ਹਾਂਜੀ ਸਟੂਡੈਂਟਸ, twelfth class ਦੇ ਲਈ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਕਿ ਬੱਚੇ ਬਹੁਤ ਸਾਰੇ ਕਮੈਂਟ ਕਰ ਰਹੇ ਨੇ ਕਿ ਮੈਮ ਜਿਹੜੇ ਕਿ ਗ੍ਰਾਮਰ ਕਰਵਾ ਦਿਓ। ਸੋ ਗ੍ਰਾਮਰ ਚੈਨਲ ਤੇ ਆਲਰੇਡੀ ਅਪਲੋਡ ਕੀਤੀ ਹੋਈ ਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਕਰਕੇ ਤੁਹਾਡੇ ਕੋਲ ਨੋਟੀਫਿਕੇਸ਼ਨ ਨਹੀਂ ਜਾਂਦਾ। ਚੈਨਲ ਤੇ ਟੋਟਲ ਹੀ ਗ੍ਰਾਮਰ ਆਪਾਂ ਨੇ ਅਪਲੋਡ ਕਰ ਰੱਖੀ ਹੈ, ਸਿਰਫ ਤੋਂ ਸਿਰਫ ਚੇਂਜ ਦਾ ਵੋਇਸ ਨਰੇਸ਼ਨ ਨਹੀਂ ਕਰਵਾਈ ਹੁਣ ਕੱਲ੍ਹ ਤੇ ਪਰਸੋਂ, ਬਾਕੀ ਆਪਾਂ ਨੇ ਸਾਰੀ ਅਪਲੋਡ ਅਪਲੋਡ ਕਰ ਰੱਖੀ ਹੈ। ਚੇਂਜ ਦਾ ਵੋਇਸ ਨਰੇਸ਼ਨ ਤੁਹਾਨੂੰ ਕਿੱਥੋਂ ਮਿਲਣਗੇ, ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ ਤੁਸੀਂ ਹਾਂਜੀ ਤੁਸੀਂ YouTube ਤੇ Toor study classes channel ਨੂੰ ਸਰਚ ਕਰਨਾ, then search ਕਰਨ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਪਲੇਲਿਸਟ ਦੇ ਵਿੱਚ ਤੁਸੀਂ, ਹਾਂਜੀ, ਪਲੇਲਿਸਟ ਥੋੜ੍ਹਾ ਨੀਚੇ ਸਕਰੋਲ ਕਰਨਾ, ਨੀਚੇ ਸਕਰੋਲ ਕਰੋਗੇ, ਮੈਂ ਕਮੈਂਟ ਬਾਕਸ ਦੇ ਵਿੱਚ ਵੀ ਪਿੰਨ ਕਰਨ ਦੀ ਕੋਸ਼ਿਸ਼ ਕਰੂੰਗੀ। ਹਾਂਜੀ, ਨੀਚੇ ਜਦੋਂ ਤੁਸੀਂ ਪਲੇਲਿਸਟ ਨੂੰ ਓਪਨ ਕਰੋਗੇ ਤਾਂ ਤੁਹਾਨੂੰ ਮਿਲੂਗੀ ਪਲੇਲਿਸਟ, ਨੀਚੇ ਸਕਰੋਲ ਕਰੋਗੇ twelfth class two thousand twenty four and twenty five English, ਤਾਂ ਇਹਨੂੰ ਓਪਨ ਕਰੋਗੇ, ਦੇਖੋ ਤੁਹਾਨੂੰ ਦੋਨੋਂ ਵੀਡੀਓਜ਼ ਦੇ ਵਿੱਚ ਹੈਗੀਆਂ ਨੇ ਲੈਟਰਸ, ਇਹਨਾਂ ਦੇ ਵਿੱਚੋਂ ਤੁਹਾਨੂੰ ਐਗਜ਼ਾਮ ਦੇ ਵਿੱਚ ਪੱਕਾ ਆ ਜਾਣੀਆਂ। ਇੱਕ ਹੈ ਲੈਟਰ ਟੂ ਐਡੀਟਰ, ਇੱਕ ਹੈਗੇ ਨੇ ਲੈਟਰ ਟੂ ਡਿਪਟੀ ਕਮਿਸ਼ਨਰ, ਇੱਕ ਹੈਗੇ ਨੇ ਤੁਹਾਡੇ ਐਪਲੀਕੇਸ਼ਨਸ। ਤਿੰਨ ਨੇ, ਤਾਂ ਤਿੰਨ ਦੇ ਵਿੱਚ ਤੁਸੀਂ ਦੋ ਦੋ ਫੋਰਮੈਟ ਕਰ ਲਓ, ਇੱਕ ਤਾਂ ਐਪਲੀਕੇਸ਼ਨ ਵਾਲੀਆਂ ਕਰ ਲਓ, ਇੱਕ ਲੈਟਰ ਟੂ ਐਡੀਟਰ ਕਰ ਲਓ, ਜਾਂ ਲੈਟਰ ਟੂ ਜਿਹੜੀ ਕਿ ਡਿਪਟੀ ਕਮਿਸ਼ਨਰ ਕਰ ਲਓ। ਅਤੇ ਹੈ ਈਜ਼ੀ ਨੇ ਸਾਰੀਆਂ ਵੀ, ਬਹੁਤ ਈਜ਼ੀ ਵਰਡਿੰਗ 'ਚ ਕਰਵਾਈਆਂ ਹੋਈਆਂ ਨੇ। ਦੇਖੋ ਨੋ ਸੂਨਰ ਇਹ ਤੁਹਾਨੂੰ ਕਰਵਾ ਰੱਖੀ ਆਪਾਂ ਨੇ। Then ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਜਿਹੜੇ ਮੈਂ ਟਿਕ ਲਗਾਉਂਦੇ ਜਾਊਂਗੀ ਤੁਸੀਂ ਕਰ ਲਓ। ਇੱਕ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਨੂੰ ਜ਼ਰੂਰ ਵਾਚ ਕਰੋ ਵੀਡੀਓਜ਼ ਨੂੰ, ਅਤੇ ਕਰੈਕਟਰ ਸਕੈਚ ਵਗੈਰਾ ਤਾਂ ਆਪਣੇ ਹੁਣ ਵੀ ਅਪਲੋਡ ਕਰਤੇ। ਹਾਂਜੀ, ਅਤੇ ਇਹਨੂੰ ਨੀਚੇ, ਹਾਂ ਦੇਖੋ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ, ਇਹ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਹੈ ਵੀ, ਪ੍ਰੀਵੀਅਸ ਈਅਰ ਕੁਐਸਚਨ ਪੇਪਰ ਨੇ ਇਹ। ਅਤੇ ਤੁਹਾਨੂੰ ਈਮੇਲਸ ਸਾਰੇ ਇੱਕੋ ਵੀਡੀਓ ਦੇ ਵਿੱਚ ਈਮੇਲਸ ਮਿਲ ਜਾਣਗੇ, ਠੀਕ ਹੈ। How to right emails ਕਿਵੇਂ ਤੁਸੀਂ ਲਿਖਣੇ ਨੇ, ਰਿਮੂਵ ਟੂ ਕਿਵੇਂ ਕਰਨਾ ਇਹ ਵੀ ਪਿਆ, ਠੀਕ ਹੈ। ਇਸ ਵੀਡੀਓ ਇਸ ਪਲੇਲਿਸਟ ਦੇ ਵਿੱਚ ਸਭ ਕੁਛ ਹੈ। ਰਾਈਟਰ ਨੇਮ ਟ੍ਰਿਕ ਇਹ ਵੀ ਤੁਸੀਂ ਆਪਣੀ ਯਾਦ ਕਰ ਸਕਦੇ ਹੋ ਅਗਰ ਤੁਸੀਂ ਯਾਦ ਕਰਨੀ ਹੈ। ਹਾਂਜੀ, ਸਿੰਪਲ ਕੰਪਲੈਕਸ ਕੰਪਾਊਂਡ ਸੈਂਟੈਂਸ ਤੇ ਰਿਮੂਵ ਟੂ ਨੈਗੇਟਿਵ ਸੈਂਟੈਂਸ ਸਾਰੇ ਰੂਲਸ ਦੇ ਨਾਲ ਸਮਝਾਏ ਹੋਏ ਨੇ, ਇਸ ਵੀਡੀਓ ਨੂੰ ਦੇਖ ਲਓ, ਠੀਕ ਹੈ। ਜਿਨ੍ਹਾਂ ਜਿਨ੍ਹਾਂ ਦੇ ਮੈਂ ਟਿਕ ਲਗਾਉਂਗੀ ਉਹ ਵਾਲੀ ਵੀਡੀਓ ਤੁਹਾਡੀ ਗ੍ਰਾਮਰ ਦੇ ਨੇ। ਟਰਾਂਸਲੇਸ਼ਨ ਸਾਰੀ ਇਸ ਵੀਡੀਓ ਦੇ ਵਿੱਚ ਪਈ ਆ, ਠੀਕ ਹੈ। ਅਤੇ then ਉਸ ਤੋਂ ਬਾਅਦ ਤੁਸੀਂ ਨੀਚੇ ਨੂੰ ਸਕਰੋਲ ਕਰਨਾ, ਈਮੇਲਸ ਆਪਣੇ ਕਰ ਲਏ। ਹਾਂਜੀ, ਡਿਟਰਮੀਨੈਂਟ ਸਾਰੇ ਇਸ ਵੀਡੀਓ 'ਚ ਡਿਟਰਮੀਨੈਂਟ ਵਾਚ ਕਰੋ, ਗ੍ਰਾਮਰ ਬੁੱਕ 'ਚ ਡਿਟਰਮੀਨੈਂਟ ਆਉਂਦੇ ਨੇ, ਜਿੰਨੇ ਕਰਵਾਏ ਹੋਏ ਨੇ ਇਹਨਾਂ ਦੇ ਵਿੱਚੋਂ ਪੱਕਾ ਆ ਜਾਣਗੇ। Change the narration with rules ਨਾਲੇ ਤੁਹਾਨੂੰ ਐਗਜ਼ਾਮਪਲਸ ਕਰਵਾਈਆਂ ਹੋਈਆਂ ਨੇ, ਅਤੇ change the voice with rules ਨਾਲ ਐਗਜ਼ਾਮਪਲਸ ਨੇ।
Degree of comparison, degree of comparison, use of unless, degree of comparison, use of unless, ਇਹ ਵਾਲੀ video, previous year question paper, ਇਹਨਾਂ ਨੂੰ ਜ਼ਰੂਰ ਵਾਚ ਕਰੋ। ਸੋ ਇਹ ਰਹੀ ਤੁਹਾਡੀ ਗ੍ਰਾਮਰ ਐਂਡ ਇੰਗਲਿਸ਼ the total he playlist ਆ। ਇਹਦੇ ਵਿੱਚ ਸਿਰਫ ਤੁਹਾਨੂੰ ਇੰਗਲਿਸ਼ ਦੀਆਂ ਹੀ ਵੀਡੀਓਜ਼ ਨੇ, ਇਸ ਤੋਂ ਇਲਾਵਾ ਹੋਰ ਕੋਈ ਵੀਡੀਓਜ਼ ਨਹੀਂ ਹੈਗੀਆਂ। ਤੁਸੀਂ ਆਪਣੇ ਇੱਥੋਂ ਵੀਡੀਓਜ਼ ਵਾਚ ਕਰ ਲਓ। ਮੇਰੇ ਕੋਲ ਟਾਈਮ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ, ਮੈਂ ਤਾਂ ਟਾਈਮ ਕੱਢ ਕੱਢ ਕੇ ਤੁਹਾਡੇ ਲਈ ਵੀਡੀਓਜ਼ ਅਪਲੋਡ ਕਰ ਰਹੀ ਹਾਂ। ਸੋ ਸੌਰੀ ਕਿ ਆਪਾਂ ਮਾਡਲ ਟੈਸਟ ਪੇਪਰ ਅਪਲੋਡ ਨਹੀਂ ਕਰ ਪਾਏ। ਸੋ ਬੈਸਟ ਆਫ ਲੱਕ ਵੀ ਤੁਹਾਡੇ ਐਗਜ਼ਾਮ ਦੇ ਲਈ, ਵਧੀਆ ਐਗਜ਼ਾਮ ਹੋਊਗਾ। ਟੈਨਸ਼ਨ ਫਰੀ ਹੋ ਕੇ ਆਪਣਾ ਰਿਲੈਕਸ ਮਾਈਂਡ ਹੋ ਕੇ ਜਿਹੜੇ ਕਿ ਆਪਣਾ ਪੇਪਰ ਨੂੰ ਕਰਨਾ ਅਤੇ ਪੇਪਰ ਨੂੰ ਕਿਵੇਂ ਕਰਨਾ, ਕੀ ਕੀ ਤੁਸੀਂ ਕਰਕੇ ਆਪਣਾ ਪੇਪਰ ਨੂੰ ਪਾਸ ਕਰ ਲਓਗੇ, ਇਹ ਵਾਲੀ ਵੀਡੀਓ ਵੀ ਤੁਸੀਂ ਜ਼ਰੂਰ ਵਾਚ ਕਰੋ, ਵੀ ਆਪਾਂ ਨੇ ਚੈਨਲ 'ਤੇ ਅਪਲੋਡ ਕੀਤੀ ਹੋਈ ਆ। ਠੀਕ ਹੈ, thanks.